Punjab 'ਚ ਵੱਡੀ ਵਾਰਦਾਤ, ਵੱਢ ਕੇ ਡਰਮ 'ਚ ਪਾ 'ਤਾ ਬੰਦਾ, 3 ਟੁਕੜਿਆਂ 'ਚ ਮਿਲੀ ਲਾਸ਼। ਤਸਵੀਰਾਂ ਦੇਖ ਲੂੰ ਕੰਡੇ ਹੋ ਜਾਣਗੇ ਖੜ੍ਹੇ।
ਮੇਰਾ ਨਾਂ ਚਰਨਦਾਸ ਆ ਜੀ।
ਚਰਨਦਾਸ ਜੀ, ਜਿਨ੍ਹਾਂ ਦੀ ਮੌਤ ਹੋਈ ਆ, ਉਹ ਤੁਹਾਡੇ ਕੀ ਲੱਗਦੇ? ਕੀ ਲੱਗਦੇ?
ਮੈਂ ਉਹਨਾਂ ਦਾ ਮਾਸੜ ਲੱਗਦਾ ਹਾਂ, ਭਾਣਜੇ ਲੱਗਦਾ ਸਾਡਾ ਉਹ।
ਅੱਛਾ ਜੀ। ਇਹ ਕੀ ਨਾਮ ਉਹਨਾਂ ਦਾ?
ਦਵਿੰਦਰ ਕੁਮਾਰ ਆ ਜੀ ਉਹਦਾ ਨਾਂ।
ਕਿੰਨੀ ਕੁ ਉਮਰ ਹੋਣੀ ਉਹਨਾਂ ਦੀ?
36 ਸਾਲ ਉਮਰ ਉਹਨਾਂ ਦੀ।
ਕੀ ਹੋਇਆ ਕੀ ਹੈ?
ਹੋਇਆ ਕਿ ਜੀ ਉਹ ਬੰਬੇ ਕੰਮ ਕਰਦਾ ਸੀਗਾ, ਨੀਟਿੰਗ ਦਾ ਕੰਮ ਕਰਦਾ ਸੀਗਾ।
ਅੱਛਾ ਜੀ।
ਤੇ ਇੱਥੇ ਮਤਲਬ ਪਰਸੋਂ ਆਇਆ, 2:30 ਵਜੇ ਆਇਆ ਘਰ, ਤੇ ਘਰੇ ਉਹਨੇ ਸਿਰਫ ਪਾਣੀ ਵੀ ਨਹੀਂ ਪੀਤਾ, ਕਿੱਟ ਰੱਖੀ ਆਪਣੀ ਤੇ ਕੱਪੜੇ ਚੇਂਜ ਕੀਤੇ ਆ ਤੇ ਗਲੀ 'ਚ ਮਾੜਾ ਜਿਹਾ ਘੁੰਮਿਆ ਆ ਤੇ ਉਹਦੇ ਘਰ ਚਲੇ ਗਿਆ।
ਅੱਛਾ ਜੀ।
ਸ਼ੇਰਾ ਸ਼ੇਰਾ ਆਇਆ ਕੋਈ ਇਹਦਾ ਦੋਸਤ ਹੋਊਗਾ, ਸਾਨੂੰ ਨਹੀਂ ਪਤਾ।
ਅੱਛਾ ਜੀ। ਅੱਛਾ ਜੀ।
ਉਹਦੇ ਘਰ ਚਲੇ ਗਿਆ ਆ ਤੇ 2:42 ਤੇ ਵੜਿਆ ਆ ਅੰਦਰ, ਉਸ ਤੋਂ ਬਾਅਦ ਨਿਕਲਦਾ ਨਹੀਂ ਅਸੀਂ ਦੇਖਿਆ ਹੈਗਾ।
ਅੱਛਾ ਜੀ।
ਉਸ ਤੋਂ ਬਾਅਦ ਰਾਤ ਨੂੰ 12, 12:15 ਵਜੇ ਦੋ ਤੀਵੀਂ ਆਦਮੀ ਗਏ ਆ, ਪਤਾ ਨਹੀਂ ਕੀ ਲੈ ਕੇ ਗਏ ਆ ਉਹ। ਤੇ ਉਹਦੀ ਛਾਣਬੀਣ ਕਰਦਿਆਂ ਸਾਨੂੰ ਇੱਧਰ ਪਲਾਟਾਂ ਦੇ ਵਿੱਚ ਦੇਖਦਿਆਂ ਦੇਖਦਿਆਂ ਸਾਨੂੰ ਇੱਥੋਂ ਡੈੱਡ ਬੋਡੀ ਮਿਲੀ ਉਹਦੀ, ਜਿਹਦੇ ਕਿ ਉਹਨਾਂ ਨੇ 3, 4, 5, 6 ਟੁਕੜੇ ਕੀਤੇ ਹੋਏ ਆ, ਲੱਤਾਂ ਬਾਹਾਂ, ਲੱਤਾਂ ਅਲੱਗ, ਬਾਹਾਂ ਅਲੱਗ, ਧੜ ਅਲੱਗ, ਸਿਰ ਅਲੱਗ, ਇਹ ਕੀਤਾ ਹੋਇਆ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਤੇ ਇਹੜੇ ਵਿਆਹੇ ਹੋਏ ਸੀਗੇ?
ਹਾਂਜੀ, ਵਿਆਹੇ ਹੋਏ ਜੀ।
ਇਹਨਾਂ ਦੀ ਵਾਈਫ?
ਵਾਈਫ ਹੈਗੀ ਹੈ ਇਹਨਾਂ ਦੀ, ਪਰਮਜੀਤ ਉਹਦਾ ਨਾਂ ਹੈ।
ਕਿੰਨੇ ਕੁ ਬੱਚੇ ਇਹਨਾਂ ਦੇ?
ਇੱਕ ਲੜਕੀ ਆ ਉਹਦੇ, ਉਹ ਵੀ ਅਪੰਗ ਆ।
ਉਹਨਾਂ ਨੂੰ ਦੱਸ ਕੇ ਨਹੀਂ ਗਏ ਕਿ ਕਿੱਥੇ ਜਾ ਰਹੇ ਕਿੱਦਾਂ?
ਨਹੀਂ, ਇਹਨਾਂ ਨੇ ਦੱਸਿਆ ਕੋਈ, ਗਲੀ ਦੇ ਵਿੱਚ ਨਾਲ ਹੀ ਕਹਿੰਦਾ ਮੈਂ ਆਇਆ ਬਸ, ਇੰਨੇ ਇੰਨੇ ਕਹਿ ਕੇ ਚਲੇ ਗਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਆ, ਉਹ ਦੇਖਦੇ ਆ ਹੁਣ ਕੀ ਕਰਦੇ ਆ।
ਅੱਛਾ ਜੀ। ਤੇ ਤੁਹਾਨੂੰ ਕਿਸੇ ਸ਼ੱਕ ਵਗੈਰਾ?
ਸ਼ੱਕ ਉਹੀ ਆ ਜਿਹੜਾ ਮੁੰਡਾ ਸ਼ੇਰਾ ਸ਼ੇਰਾ ਜਿਹਦੇ ਘਰ ਵੜਿਆ ਆ, ਉਹਦੇ ਤੇ ਹੀ ਆ।
ਮੇਰਾ ਨਾਮ ਅਮਰਜੀਤ ਹੈ ਜੀ।
ਮਲਕੀਤ ਜੀ, ਕੀ ਹੋਇਆ? ਤੁਹਾਡੇ ਬ੍ਰਦਰ ਦੀ ਡੈਥ ਹੋਈ ਹੈ।
ਭਾਅ ਜੀ, ਪਤਾ ਨਹੀਂ, ਕੰਮ ਤੋਂ ਆਇਆ ਸੀਗਾ ਜੀ।
ਅੱਛਾ ਜੀ।
ਘਰੇ ਆਇਆ, ਪਾਣੀ ਪੀਤਾ, ਘਰੇ ਆ ਕੇ ਕਹਿੰਦਾ ਜੀ ਮੈਂ ਆਇਆ ਸ਼ੇਵ ਸ਼ੂਵ ਕਰਾ ਕੇ।
ਹਾਂ।
ਸ਼ੇਵ ਕਰਾਉਣ ਗਿਆ ਜੀ, ਮੁੜ ਕੇ 3 ਕੁ ਵਜੇ, 2:45 ਵਜੇ ਨਿਕਲਿਆ ਜੀ ਘਰੋਂ। ਮੁੜ ਕੇ ਵੀ ਯਾਨੀ ਕਿ ਰਾਤ ਹੋ ਗਈ। ਰਾਤ ਨੂੰ ਫਿਰ ਟੈਨਸ਼ਨ ਤਾਂ ਹੁੰਦੀ ਆ ਜੀ, ਸਾਡਾ ਮੁੰਡਾ ਘਰੇ ਨਹੀਂ ਆਇਆ ਹੈਗਾ। ਫਿਰ ਦੇਖਿਆ ਇੱਧਰ ਉੱਧਰ ਦੇਖਿਆ, ਇੱਧਰ ਕੈਮਰੇ ਲੱਗੇ ਹੋਏ ਸੀ, ਕੈਮਰਾ 'ਤੇ ਚੈੱਕ ਕੀਤਾ ਵੀ ਸਾਡਾ ਮੁੰਡਾ ਕਿੱਧਰ ਗਿਆ।
ਤੇ ਉਹਦੇ ਤੇ ਸ਼ੱਕ ਹੈ?
ਹਾਂਜੀ, ਪੂਰਾ ਸ਼ੱਕ ਉਹਦੇ 'ਤੇ ਹੀ ਆ ਜੀ। ਘਰੋਂ ਅੰਦਰ ਵੜਿਆ ਜੀ ਰਾਤ ਨੂੰ, ਬੋਰੇ ਭਰ ਭਰ ਕੇ ਲਿਜਾਂਦੇ ਪਏ ਆ ਦੋਨੇ ਜਣੇ ਮੀਆਂ ਬੀਵੀ।
ਅੱਛਾ ਜੀ। ਅੱਛਾ ਜੀ।
ਦੋ ਗੇੜੇ ਲਾਇਆ ਜੀ ਰਾਤ ਨੂੰ ਉਹਨਾਂ ਨੇ।
ਹੁਣ ਉਹ ਪਰਿਵਾਰ ਫਰਾਰ ਆ?
ਫਰਾਰ ਪਰਿਵਾਰ ਹੈ ਜੀ। ਇਹ ਲਾਸ਼ ਵੀ ਅਸੀਂ ਆਪ ਹੀ ਲੱਭੀ ਆ ਜੀ, ਕਿਸੇ ਨਾਲ ਦੇ ਪਲਾਟ ਦੇ ਵਿੱਚ ਦੇਖਿਆ ਜੀ, ਬੂਟ ਮਿਲੇ ਆ।
ਅੱਛਾ ਜੀ।
ਬੂਟਾਂ 'ਚ ਤਸਮੇ ਹੈ ਨਹੀਂ ਸੀਗੇ। ਫਿਰ ਉੱਥੋਂ ਪਤਾ ਲੱਗਾ ਵੀ ਲਾਸ਼ ਵੱਢ ਕੇ ਮੇਰੇ ਖਿਆਲ ਨਾਲ ਜੀ ਵੀ ਟੋਟੇ ਕਰਕੇ ਬੋਰਿਆਂ 'ਚ ਪਾ ਕੇ ਫਿਰ ਸੁੱਟੀ ਗਈ ਆ।
ਠੀਕ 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 ਆ।
ਫਿਰ ਅਸੀਂ ਉੱਥੇ ਟੀਮਾਂ ਬਣਾਈਆਂ ਜੀ ਚਾਰ ਪੰਜ, ਦੋ ਜਣੇ ਇੱਧਰ ਨੂੰ ਜਾਓ, ਦੋ ਜਣੇ ਇੱਧਰ ਨੂੰ ਜਾਓ, ਦੋ ਜਣੇ, ਫਿਰ ਜਾਣੀ ਕਿ ਸਾਡੀ ਦੋ ਬੰਦਿਆਂ ਨੂੰ ਉੱਧਰੋਂ ਮਿਲੀਆਂ ਜੀ ਲਾਸ਼, ਲੱਤਾਂ ਬਾਹਾਂ ਮਿਲੀਆਂ।
ਅੱਛਾ ਜੀ। ਅੱਛਾ ਜੀ।
ਅਤੇ ਫਿਰ ਦੋ ਇੱਕ ਟੀਮ ਨੂੰ ਸਾਨੂੰ ਇੱਧਰ ਕਿਤੇ ਹਿੱਸੇ ਮਿਲਿਆ।
ਡੈਡ ਬੋਡੀ ਇੱਕ ਮਿਲੀ ਹੈ।
ਇੱਕ ਕੱਲ ਥਾਣੇ ਦੇ ਵਿੱਚ ਸਲੇਮਟਾਬਰੀ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਸੀ ਵੀ ਇੱਕ ਬੰਦਾ ਮਿਸਿੰਗ ਹੈ, ਦਵਿੰਦਰ ਸਿੰਘ ਨਾਂ ਦਾ ਬੰਦਾ, 36 ਸਾਲ ਦੀ ਉਮਰ ਹੈ, ਮਿਸਿੰਗ ਹੈ। ਇੱਕ ਦਿਨ ਪਹਿਲਾਂ ਮਤਲਬ ਮਿਸਿੰਗ ਹੋਇਆ ਸੀ, ਉਹਦੀ ਕੰਪਲੇਂਟ ਸੀ ਇਹਦੀ, ਜਿਸ ਦੇ ਬਿਹਾਫ ਤੇ ਅਸੀਂ FIR ਦਰਜ ਕਰ ਦਿੱਤੀ ਸੀ ਉੱਥੇ ਮਿਸਿੰਗ ਦੀ। ਉਸ ਤੋਂ ਬਾਅਦ ਅੱਜ ਅਰਲੀ ਮਾਰਨਿੰਗ ਇਹਦੀ ਇਨਫੋਰਮੇਸ਼ਨ ਆਈ ਵੀ ਡੈੱਡ ਬੋਡੀ ਹੈ।
ਉਹ ਚੈੱਕ ਕੀਤੀ ਗਈ, ਥਾਂ ਥਾਂ ਤੇ ਉਹਦੇ ਥੋੜ੍ਹੇ ਪਾਰਟ ਸੀਗੇ ਬੋਡੀ ਦੇ, ਉਹਨੂੰ ਮਤਲਬ ਕਿਸੇ ਤੇਜ਼ ਹਥਿਆਰ ਨਾਲ ਕੱਟਿਆ ਗਿਆ।
ਇਹ ਕਿੱਥੋਂ ਮਿਲੀ ਡੈਡ ਬੋਡੀ, ਕਾਹਦੇ ਚ ਮਿਲੀ?
ਤੇ ਇਹ ਅਲੱਗ ਅਲੱਗ ਥਾਂ ਤੇ ਸੀਗਾ, ਇਸ ਏਰੀਏ 'ਚ ਖੜੇ ਇਸ ਏਰੀਆ ਸੀ ਕੋਈ ਅਲੱਗ ਅਲੱਗ ਥਾਂ ਤੇ, ਇੱਕ ਥਾਂ ਜਿਵੇਂ ਧੜ ਅਲੱਗ ਸੀਗਾ ਤੇ ਦੂਜੇ ਪਾਰਟ ਸੀ, ਲੈਗਜ਼ ਆਰਮਸ ਉਹ ਅਲੱਗ ਅਲੱਗ ਜਗ੍ਹਾ ਤੇ ਪਈਆਂ ਸੀਗੀਆਂ।
ਸਰ, ਕਿਹਾ ਜਾ ਰਿਹਾ ਸਰ, ਕਿਹਾ ਜਾ ਰਿਹਾ ਬਾਲਟੀ ਦੇ ਵਿੱਚੋਂ ਧੜ ਮਿਲਿਆ?
ਹਾਂਜੀ, ਬਾਲਟੀ ਦੇ ਵਿੱਚ ਮਤਲਬ।
ਅੱਛਾ ਸਰ, ਪਰਿਵਾਰ ਨੂੰ ਜਿਸ ਤਰੀਕੇ ਨਾਲ ਸ਼ੱਕ ਹੈਗਾ, ਕੋਈ ਉਹ ਵੀ ਜਾਂਚ 'ਚ ਸਾਹਮਣੇ ਆਇਆ ਕੁਝ ਸੀਸੀਟੀਵੀ?
ਨਹੀਂ, ਉਹ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ ਸ਼ੱਕ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ।
ਏਜ ਕਿੰਨੀ ਕਮ?
36।
36। ਇਹ ਵਿਆਹ ਹੋਇਆ ਸੀ?
ਆ ਮੈਰਿਡ।
ਅੱਛਾ, ਕੋਈ ਰੰਜਿਸ਼ ਵਗੈਰਾ ਸੀ ਸਰ ਇਹਦੀ?
ਮੈਰਿਡ। ਨਹੀਂ, ਅਜੇ ਕੋਈ ਗੱਲ ਸਾਹਮਣੇ, ਰੰਜਿਸ਼ ਬਾਰੇ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਤਾਂ ਜਦੋਂ ਇਨਵੈਸਟੀਗੇਸ਼ਨ ਕਰਾਂਗੇ, ਬੰਦੇ ਅਰੈਸਟ ਕੀਤੇ ਜਾਣਗੇ, ਰਾਉਂਡ ਅਪ ਕੀਤੇ ਜਾਣਗੇ ਔਰ ਤੋਂ ਕਲੀਅਰ ਹੋ ਜਾਊਗਾ ਸਾਰਾ ਵੀ ਇਹਨਾਂ ਦਾ ਮੋਟਿਵ ਕੀ ਸੀਗਾ ਮਰਡਰ ਦਾ।
ਸਰ, ਕਹਿ ਰਹੇ ਬੰਬੇ ਤੋਂ 2 ਦਿਨ ਪਹਿਲਾਂ ਹੀ ਆਇਆ ਸੀ ਵਾਪਸ।
ਹਾਂ, ਇਹ ਉੱਥੇ ਕੰਮ ਕਰਦਾ ਸੀ, ਨੈਟਿੰਗ ਦੀ ਮਸ਼ੀਨ ਰਿਪੇਅਰ ਕਰਦਾ ਸੀ ਔਰ ਇਹ ਦੋਨੋਂ ਫਰੈਂਡ ਸੀ ਪਹਿਲਾਂ। ਜਿਹੜੀ ਫਸਟ ਇਨਫੋਰਮੇਸ਼ਨ ਸਾਨੂੰ ਇੱਥੋਂ ਕਲੈਕਟ ਕੀਤੀ ਗਈ ਹੈ, ਇਹ ਦੋਨੋਂ ਫਰੈਂਡ ਸੀ ਪਹਿਲਾਂ ਉਸ ਵਿੱਚ। ਇਹ ਮੈਂ ਵੀ 4 ਤਰੀਕ ਨੂੰ ਸ਼ਾਇਦ ਆਇਆ ਸੀ ਵਾਪਸ, 6 ਤਰੀਕ ਨੂੰ ਸ਼ਾਇਦ ਵਾਪਸ ਆਇਆ ਸੀਗਾ ਤੇ ਉਹ ਨੈਕਸਟ ਡੇ ਉਹਦੇ ਕੋਲ ਆ ਗਿਆ ਇੱਥੇ। ਜਿਹੜੀ ਦੱਸਣ ਅਨੁਸਾਰ ਵੀ ਉਹ ਮੌਕੇ ਤੇ ਇਹਨਾਂ ਦੇ ਘਰ ਆ ਗਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਮਿਸਿੰਗ ਦੀ ਰਿਪੋਰਟ ਲਿਖਾਤੀ। ਉਹ ਨੈਕਸਟ ਡੇ ਅੱਜ ਸੁਬਹ ਸੁਬਹ ਇਨਫੋਰਮੇਸ਼ਨ ਮਿਲ ਗਈ ਵੀ ਡੈਡ ਬੋਡੀ ਹੈ।
ਹੁਣ ਜਾਂਚ ਕੀਤੀ ਜਾ ਰਹੀ ਹੈ?
ਹਾਂ, ਜਾਂਚ ਕੀਤੀ ਜਾ ਰਹੀ ਹੈ, ਜਲਦੀ ਇਹਨੂੰ ਟ੍ਰੇਸ ਕਰ ਲਾਂਗੇ।